ਆਪਾਂ ਤਾਂ ਇਹੀ ਦੇਖਦੇ ਹਾਂ ਵੀ ਜੇ ਲਿਆਂਦਾ ਤਾਂ ਉਹਨੂੰ ਬਣਦੀ ਕਾਨੂੰਨ ਅਨੁਸਾਰ ਹੁਣ ਇੱਥੇ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ। ਚਲੋ ਬੇਸ਼ੱਕ ਸਰਕਾਰ ਦਾ ਇਹਦੇ 'ਚ ਕੋਈ ਯੋਗਦਾਨ ਨਹੀਂ ਵੀ ਉਹਨਾਂ ਨੇ ਜਿਹੜੇ ਡਿਪੋਰਟ ਕੀਤੇ ਆ ਉਹਨਾਂ 'ਚ ਹੀ ਆ ਰਿਹਾ ਬੰਦਾ, ਪਰ ਇੱਥੇ ਤਾਂ ਇਹ ਅਪਰਾਧ ਦੇ ਤੌਰ 'ਤੇ ਇਹਨਾਂ ਨੂੰ ਉਹਦੇ ਨਾਲ ਉਸ ਤਰ੍ਹਾਂ ਡੀਲ ਕਰਨਾ ਚਾਹੀਦਾ, ਨਾ ਕਿ ਜਿਵੇਂ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਬੈਠੇ ਲੋਕ ਇਹਨਾਂ ਨੇ ਵੀ ਆਈ ਪੀ ਟਰੀਟਮੈਂਟ ਦੇ ਕੇ ਬਾਹਰ ਰੱਖੇ ਨੇ ਅਤੇ ਇਹਨੂੰ ਇੱਕ ਦੋਸ਼ੀ ਦੇ ਤੌਰ 'ਤੇ ਇਹਦੇ ਨਾਲ ਵਿਚਰੇ ਸਰਕਾਰ, ਇਹੀ ਚਾਹੁੰਦੇ ਹਾਂ। ਸਾਡੇ ਬੱਚਿਆਂ ਤੋਂ ਸਾਡੇ ਬੱਚਿਆਂ ਨੂੰ ਮਰਵਾ ਰਹੇ ਨੇ। ਹਾਂ, ਇਹ ਤੇ ਇਹ ਸਰਕਾਰ ਨੂੰ ਇਸ ਚੀਜ਼ 'ਤੇ ਠੱਲ੍ਹ ਪਾਉਣੀ ਚਾਹੀਦੀ ਹੈ, ਨਾ ਕਿ ਇਹਨਾਂ ਲੋਕਾਂ ਨੂੰ ਸ਼ਹਿ ਦੇਣੀ ਚਾਹੀਦੀ।
Sidhu Moose Wala ਦੇ ਜਿਹੜੇ ਕਤਲ ਅ- ਚ ਅਨਮੋਲ ਬਿਸ਼ਨੋਈ ਲੋੜੀਂਦਾ ਸੀਗਾ, ਹੁਣ ਪਤਾ ਲੱਗਿਆ ਵੀ ਉਹਨੂੰ ਅਮਰੀਕਾ ਤੋਂ ਡਿਪੋਰਟ ਕਰਕੇ ਲੈ ਕੇ ਆ ਰਿਹਾ, ਕਿਵੇਂ ਦੇਖਦੇ ਹੋ ਤੁਸੀਂ?
ਆਪਾਂ ਤਾਂ ਇਹੀ ਦੇਖਦੇ ਹਾਂ ਵੀ ਜੇ ਲਿਆਂਦਾ ਤਾਂ ਉਹਨੂੰ ਬਣਦੀ ਕਾਨੂੰਨ ਅਨੁਸਾਰ ਹੁਣ ਇੱਥੇ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ। ਚਲੋ ਬੇਸ਼ੱਕ ਸਰਕਾਰ ਦਾ ਇਹਦੇ 'ਚ ਕੋਈ ਯੋਗਦਾਨ ਨਹੀਂ ਵੀ ਉਹਨਾਂ ਨੇ ਜਿਹੜੇ ਡਿਪੋਰਟ ਕੀਤੇ ਆ ਉਹਨਾਂ 'ਚ ਹੀ ਆ ਰਿਹਾ ਬੰਦਾ, ਪਰ ਇੱਥੇ ਤਾਂ ਇਹ ਅਪਰਾਧ ਦੇ ਤੌਰ 'ਤੇ ਇਹਨਾਂ ਨੂੰ ਉਹਦੇ ਨਾਲ ਉਸ ਤਰ੍ਹਾਂ ਡੀਲ ਕਰਨਾ ਚਾਹੀਦਾ, ਨਾ ਕਿ ਜਿਵੇਂ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਬੈਠੇ ਲੋਕ ਇਹਨਾਂ ਨੇ ਵੀ ਆਈ ਪੀ ਟਰੀਟਮੈਂਟ ਦੇ ਕੇ ਬਾਹਰ ਰੱਖੇ ਨੇ ਅਤੇ ਇਹਨੂੰ ਇੱਕ ਦੋਸ਼ੀ ਦੇ ਤੌਰ 'ਤੇ ਇਹਦੇ ਨਾਲ ਵਿਚਰੇ ਸਰਕਾਰ, ਇਹੀ ਚਾਹੁੰਦੇ ਹਾਂ।
ਜੀ, ਜਿਵੇਂ ਦੇਖਦੇ ਆ ਪਿਛਲੇ ਦਿਨਾਂ 'ਚ ਪੰਜਾਬ 'ਚ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ, ਗੋਲੀਬਾਰੀ ਲਗਾਤਾਰ ਰੋਜ਼ ਹੀ ਕਤਲ ਹੋ ਰਿਹਾ, ਕਿਵੇਂ ਦੇਖਦੇ ਹੋ ਤੁਸੀਂ, ਇੰਨੇ ਗੈਂਗਸਟਰ ਕਿਵੇਂ ਖੁੱਲੇ ਹੋ ਗਏ ਜੀ?
ਗੈਂਗਸਟਰ ਤਾਂ ਇਹ ਨਾ ਬਲੇ ਜੀ, ਗੱਲ ਇਹ ਵੀ ਕਿਸੇ ਦੇ ਖਿਲਾਫ ਅਸਲ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ, ਐਵੇਂ ਫੜ ਕੇ ਜਾ ਕੇ ਜੇਲ੍ਹ 'ਚ ਬੰਦ ਕਰਦਾ। ਜੇਲ੍ਹਾਂ ਅੱਜ ਕੱਲ੍ਹ ਬਣ ਗਈਆਂ ਟ੍ਰੇਨਿੰਗ ਸੈਂਟਰ, ਜੇਲ੍ਹਾਂ ਦੇ ਵਿੱਚ ਵੀ ਜੇਲ੍ਹਾਂ ਵਾਲਾ ਵਿਹਾਰ ਅਪਰਾਧੀ ਨਾਲ ਨਹੀਂ ਹੁੰਦਾ, ਬਾਹਰ ਤਾਂ ਨਾ ਥਾਣਿਆਂ 'ਚ ਹੁੰਦਾ। ਇਸ ਕਰਕੇ ਇਹ ਲੋਕ ਨੇ ਜਿਹੜੇ, ਮੈਂ ਤਾਂ ਇਹ ਕਹੂੰਗਾ ਜ਼ਿਆਦਾਤਰ ਇਹ ਗਰੀਬੀ ਵਾਲੇ ਲੋਕਾਂ ਨੂੰ ਇਹ ਵਰਤ ਕੇ ਸਾਡੇ ਬੱਚਿਆਂ ਤੋਂ ਸਾਡੇ ਬੱਚਿਆਂ ਨੂੰ ਮਰਵਾ ਰਹੇ ਨੇ। ਹਾਂ, ਇਹ ਤੇ ਇਹ ਸਰਕਾਰ ਨੂੰ ਇਸ ਚੀਜ਼ 'ਤੇ ਠੱਲ੍ਹ ਪਾਉਣੀ ਚਾਹੀਦੀ ਹੈ, ਨਾ ਕਿ ਇਹਨਾਂ ਲੋਕਾਂ ਨੂੰ ਸ਼ਹਿ ਦੇਣੀ ਚਾਹੀਦੀ।